ਸਤਿ ਸ਼੍ਰੀ ਅਕਾਲ, ਕਿਵੇਂ ਜੀ ਸਾਰੇ ਠੀਕ ਹੋ? ਤੇ ਆਪਾਂ ਤੇ ਠੀਕ ਹੀ ਆ ਤੁਹਾਡੀ ਕਿਰਪਾ ਨਾਲ। ਤੇ ਅੱਜ ਆਪਾਂ ਗੱਲ ਕਰਨੀ ਹੈ ਕਿ ਭੈਣ ਭਰਾਵਾਂ ਬਾਰੇ ਹੀ ਕਰਨੀ ਆ, ਕਿਉਂਕਿ ਮੈਂ ਉਹਨਾਂ ਨੂੰ ਬਹੁਤ ਮਿਸ ਕਰਦੀ ਹਾਂ, ਕਿਉਂਕਿ ਮੈਂ ਬਾਹਰ ਜਾਣ ਕਰਕੇ ਉਹਨਾਂ ਕੋਲ ਪੈਸੇ ਲਏ ਸੀਗੇ, ਆਪਣੀ ਭੈਣ ਤੋਂ ਵੀ ਲਏ ਸੀਗੇ, ਜਿਹੜੀ ਕਿ ਤੁਹਾਨੂੰ ਮੈਂ ਦੱਸਿਆ ਕਿ ਬਾਹਰ ਗਈ ਆ, ਤੇ ਆਪਣਾ ਛੋਟਾ ਭਰਾ ਉਹ ਤੋਂ ਵੀ ਲਏ ਆ, ਤੇ ਬਾਹਰ ਨਾ ਜਾਣ ਦੇ ਕਰਕੇ ਪੈਸੇ ਨਹੀਂ ਦਿੱਤੇ ਗਏ। ਤੁਹਾਨੂੰ ਪਤਾ ਘਰਾਂ 'ਚ ਤੰਗੀਆਂ ਆ ਜਾਂਦੀਆਂ ਜਦੋਂ ਇਹੋ ਜਿਹੇ ਕੰਮ ਕਰੀਏ। ਉਹਨਾਂ ਦੀ ਮੈਨੂੰ ਬਹੁਤ ਯਾਦ ਆਉਂਦੀ ਹੈ, ਕਿਉਂਕਿ ਮੈਨੂੰ ਫੋਨ ਨਹੀਂ ਕਰਦੇ ਹੈਗੇ ਅਤੇ ਘੱਟ ਵੱਧ ਹੀ ਕਿਤੇ ਕਰ ਲੈਂਦੇ ਆ। ਬਾਕੀ ਜਿਹੜੀ ਗੱਲ ਆਪਣੇ ਭੈਣ ਭਰਾਵਾਂ ਨਾਲ ਹੁੰਦੀ ਹੈ ਨਾ, ਉਹ ਕਿਸੇ ਹੋਰ ਨਾਲ ਨਹੀਂ ਹੁੰਦੀ। ਬਾਕੀ ਮੇਰੀ ਤਾਂ ਵੈਸੇ ਵੀ ਆਦਤ ਹੈ, ਕਿਉਂਕਿ ਮੈਂ ਜਿਹੜੀ ਕੰਮ 'ਚ ਹੀ ਮਸਤ ਹੁੰਦੀ ਹਾਂ ਕਿ ਆਪਣੇ ਕੰਮ 'ਚ ਹੀ ਮੇਰਾ ਧਿਆਨ ਹੁੰਦਾ ਵਾ, ਅਤੇ ਚਾਹੇ ਮੈਂ ਲੜ ਵੀ ਪਵਾਂ ਨਾ ਭਰਾ ਨਾਲ, ਭੈਣ ਨਾਲ, ਅਤੇ ਮੈਂ ਕਦੀ ਇਹ ਨਹੀਂ ਕਿਹਾ ਕਿ ਹਾਂ ਮੇਰੇ ਤੋਂ ਵਾਧੂ ਭੈਣਾਂ ਏ, ਕਿਉਂਕਿ ਆਪਣੀ ਭੈਣ ਨਾਲ ਦੀ ਰੀਸ ਕੋਈ ਨਹੀਂ ਕਰ ਸਕਦਾ ਅਤੇ ਨਾ ਆਪਣੇ ਭਰਾ ਨਾਲ ਦੀ ਕੋਈ ਰੀਸ ਕਰ ਸਕਦਾ ਹੈ, ਚਾਹੇ ਜਿੰਨੇ ਮਰਜ਼ੀ ਭਰਾ ਬਣਾ ਲਓ। ਵੈਸੇ ਮੇਰੀ ਇਹ ਗੱਲ ਆ ਕਿ ਮੈਂ ਕਦੀ ਨਾ ਤਾਂ ਭਰਾ ਹੀ ਬਣਾਇਆ ਹੈ ਕਿਸੇ ਨੂੰ ਅਤੇ ਨਾ ਕਦੀ ਭੈਣ ਹੀ ਬਣਾਈ ਹੈ, ਕਿਉਂਕਿ ਜਿਹੜੀ ਥਾਂ 'ਤੇ ਆਪਣੇ ਭੈਣ ਭਰਾਵਾਂ ਨੇ ਖਲੋ ਜਾਣਾ ਨਾ ਕਿਸੇ ਵੀ ਟਾਈਮ 'ਤੇ, ਉਹ ਕਿਸੇ ਹੋਰ ਨੇ ਨਹੀਂ ਖਲੋ ਜਾਣਾ। ਬਾਕੀ ਗੁੱਸੇ ਨਾਰਾਜ਼ਗੀ ਤਾਂ ਚੱਲ ਹੋਈ ਰਹਿੰਦੀ ਹੈ ਕਿ ਰੁੱਸ ਪਈਦਾ ਕਿਤੇ ਨਾ ਕਿਤੇ, ਕਿਉਂਕਿ ਮੇਰੀ ਵੀ ਹੁਣ ਮਜਬੂਰੀ ਹੈ ਕਿ ਮੇਰੇ 'ਤੇ ਜਿਹੜੇ ਹਾਲਾਤ ਬਣ ਗਏ ਆ, ਮੇਰੇ ਤੋਂ ਇਹਨਾਂ ਦੇ ਪੈਸੇ ਨਹੀਂ ਦਿੱਤੇ ਜਾਣ ਡੇ, ਅਤੇ ਮੈਂ ਤੁਹਾਡੇ ਨਾਲ ਗੱਲ ਕਰਕੇ ਅਤੇ ਆਪਣਾ ਮਨ ਜਿਹੜਾ ਹਲਕਾ ਕਰ ਲੈਂਦੀ ਹਾਂ ਅਤੇ ਕੁਛ ਕਿਸੇ ਟਾਈਮ ਸਹੀ ਜਿਹਾ ਲੱਗਣ ਲੱਗ ਜਾਂਦਾ ਵਾ। ਬਾਕੀ ਤੁਸੀਂ ਮੈਨੂੰ ਦੱਸੋ ਕਿ ਮੈਂ ਜੋ ਕੁਛ ਕੀਤਾ ਹੈ ਗਲਤ ਕੀਤਾ ਹੈ? ਮੈਂ ਆਪਣੀ ਥਾਂ 'ਤੇ ਸਹੀ, ਕਿਉਂਕਿ ਮੈਂ ਕਹਿੰਦੀ ਹਾਂ ਚੱਲ ਬੱਚਿਆਂ ਦੀ ਜ਼ਿੰਦਗੀ ਬਣ ਜੇ, ਕਿਉਂਕਿ ਇੰਨੇ ਚਿਰ ਦੇ ਕੰਮ ਕਰਦੇ ਪਏ ਹਾਂ, ਕੁਛ ਵੀ ਨਹੀਂ ਬਣਦਾ। ਚੱਲ ਸੋਚਿਆ ਕਿ ਚੱਲ ਭੈਣ ਗਈ ਹੈ ਅਤੇ ਚੱਲ ਮੈਂ ਵੀ ਚੱਲ ਜਾਂਗੀ। ਵੈਸੇ ਮੇਰੀ ਵੱਡੀ ਬੇਟੀ ਹੈਗੀ ਆ, ਪਰ ਉਹਨੂੰ ਸ਼ੌਕ ਨਹੀਂ ਸੀ ਬਾਹਰ ਜਾਣ ਦਾ। ਉਹ ਕਹਿੰਦੀ ਮੰਮਾ ਮੈਂ ਨਹੀਂ ਜਾਣਾ। ਅਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਬੁੱਢੀ ਹੋ ਗਈ ਹਾਂ, ਮੈਂ ਇੱਥੇ ਵੀ ਕੰਮ ਕਰਦੀ ਹਾਂ, ਉੱਥੇ ਵੀ ਕੰਮ ਕਰ ਲੂੰਗੀ। ਅਤੇ ਆਪਾਂ ਦੂਜਾ ਪਾਸਪੋਰਟ ਬਣਾ ਲਿਆ ਅਤੇ ਸਾਰਾ ਕੁਛ ਕਰ ਲਿਆ, ਅਤੇ ਜਦੋਂ ਇਹ ਕੰਮ ਆ ਗਿਆ ਅਤੇ ਆਹ ਗੱਲ ਬਣ ਗਈ।
ਬਾਕੀ ਬੱਚਿਆਂ ਦੀ ਤੁਹਾਨੂੰ ਪਤਾ ਅੱਜ ਕੱਲ੍ਹ ਮਰਜ਼ੀ ਹੁੰਦੀ ਹੈ ਕਿ ਜਾਣਾ ਕਿ ਨਹੀਂ ਜਾਣਾ। ਕਹਿੰਦੀ ਮੰਮਾ ਮੈਂ ਪੜ੍ਹਨਾ ਵਾ। ਉਹਦੀ ਹਜੇ ਵੀ ਇੱਕੋ ਹੀ ਤਮੰਨਾ ਹੈ ਕਿ ਮੈਂ ਪੜ੍ਹਨਾ ਹੈ। ਅਤੇ ਜਿਹੜਾ ਮੇਰਾ ਬੇਟਾ ਹੈ ਵੱਡਾ, ਉਹਨੂੰ ਵੀ ਬੜਾ ਸ਼ੌਂਕ ਹੈ ਕਿ ਟੈਟੂਆਂ ਦਾ ਕੰਮ ਕਰਾਂ, ਅਤੇ ਮੈਂ ਇਸੇ ਕਰਕੇ ਇਸ ਕੰਮ 'ਚ ਪੈ ਗਈ ਕਿ ਚੱਲ ਕੋਈ ਨਹੀਂ, ਮੈਂ ਜਾਵਾਂਗੀ, ਕਿਉਂਕਿ ਤੁਹਾਨੂੰ ਪਤਾ ਦਿਹਾੜੀਆਂ ਨਾਲ ਇੱਕ ਤਾਂ ਕੰਮ ਨਹੀਂ ਕੀਤੇ ਜਾਂਦੇ, ਲੱਖਾਂ ਦੀਆਂ ਗੱਲਾਂ ਹੋ ਜਾਂਦੀਆਂ ਵਾ। ਜਦੋਂ ਆਪਾਂ ਵੱਡੇ ਕੰਮ ਕਰਨੇ ਆ ਤਾਂ ਪੈਸੇ ਵੀ ਵੱਡੀਆਂ ਰਕਮਾਂ ਨਾਲ ਦਿੱਤੇ ਜਾਂਦੇ ਆ। ਅਤੇ ਆਪਾਂ ਤੁਹਾਨੂੰ ਦੱਸਣਾ ਸੀ ਕਿ ਅਸੀਂ ਹਰੀਕਿਆਂ ਦੇ ਆ, ਹਰੀਕਿਆਂ ਤੋਂ ਬਲੋਕ ਬਣਦਾ ਹੈ। ਬਾਕੀ ਮੈਂ ਇਹੋ ਕਹਿੰਦੀ ਹਾਂ ਕਿ ਭੈਣ ਭਰਾਵਾਂ ਤੋਂ ਪੈਸੇ ਤਾਂ ਲੈਣੇ ਨਹੀਂ ਚਾਹੀਦੇ, ਕਿਉਂਕਿ ਟੁੱਟ ਜਾਈਦਾ ਵਾ, ਗੱਲ ਕਰਨ ਤੋਂ ਵੀ ਜਾਈਦਾ। ਬਾਕੀ ਇਹ ਹੈ ਕਿ ਚਲੋ ਜਿੱਦਾਂ ਉਹਨਾਂ ਦਾ ਜੀਅ ਜਦੋਂ ਵੀ ਕਰੇਗਾ ਉਦੋਂ ਮੇਰੇ ਨਾਲ ਗੱਲ ਕਰਨ, ਕਿਉਂਕਿ ਮੇਰਾ ਵੀ ਮਨ ਕਰਦਾ ਹੈ ਉਹਨਾਂ ਨਾਲ ਗੱਲ ਕਰਨ ਦਾ, ਚਾਹੇ ਮੈਨੂੰ ਕੁਛ ਦੇਣ ਚਾਹੇ ਨਾ ਦੇਣ, ਪਰ ਮੇਰੇ ਕੋਲ ਜ਼ਰੂਰ ਆਇਆ ਕਰਨ, ਮੈਨੂੰ ਫੋਨ ਕਰਿਆ ਕਰਨ। ਸਤਿ ਸ਼੍ਰੀ ਅਕਾਲ ਜੀ।